ਸਤਿ ਸ਼੍ਰੀ ਅਕਾਲ ਜੀ, Jvs time ਦੇਖ ਰਹੇ ਹੋ ਤੁਸੀਂ, ਮੈਂ ਹਾਂ ਜਗਵੀਰ ਆਜ਼ਾਦ। ਅੱਜ ਪੂਰੇ ਪੰਜਾਬ ਦੇ ਵਿੱਚ ਜੋ ਵੀ ਵਾਪਰ ਰਿਹਾ, ਜੋ ਵੀ ਘਟਨਾਵਾਂ ਹੋ ਰਹੀਆਂ ਨੇ, ਉਸ ਤੇ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਯੂਕੇ ਦੀ ਧਰਤੀ ਤੇ ਸਕਾਟਲੈਂਡ ਦੇ ਸ਼ਹਿਰ ਗਲਾਸਗੋ ਤੋਂ ਸਾਡੇ ਨਾਲ Punj Darya U K ਦੇ ਸੰਪਾਦਕ ਮਨਦੀਪ ਖੁਰਮੀ ਸਾਡੇ ਨਾਲ ਮੌਜੂਦ ਨੇ। ਮਨਦੀਪ ਜੀ, ਸਭ ਤੋਂ ਪਹਿਲਾਂ Jvs time ਤੇ ਸਵਾਗਤ ਹੈ ਜੀ ਤੁਹਾਡਾ।
ਜਗਵੀਰ, ਤੁਹਾਡਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਆਪਣੇ ਸਮੇਂ ਦੇ ਵਿੱਚੋਂ ਐਡੀ ਦੂਰ ਸਾਂਝ ਬਣਾਈ ਹੈ, ਤੁਹਾਡਾ ਵੀ ਸਵਾਗਤ ਹੈ।
ਮਨਦੀਪ ਜੀ, ਜੇਕਰ ਚਲੰਤ ਮਸਲਿਆਂ ਦੀ ਗੱਲ ਕਰੀਏ ਤਾਂ ਅੱਜ ਪੰਜਾਬ ਦੇ ਵਿੱਚ ਬਹੁਤ ਸਾਰੇ ਮਸਲੇ ਨੇ, ਪਰ ਸਭ ਤੋਂ ਜਿਹੜਾ ਸਰਗਰਮ ਮਸਲਾ ਇਸ ਵਕਤ ਭਾਨਾ ਸਿੱਧੂ ਨੂੰ ਲੈ ਕੇ ਚੱਲ ਰਿਹਾ, ਕਿਸ ਤਰ੍ਹਾਂ ਦੇਖਦੇ ਹੋ ਇਹ ਚੀਜ਼ ਨੂੰ?
ਅਸਲ ਦੇ ਵਿੱਚ ਜਗਵੀਰ, ਜਿਹੜੀਆਂ ਸਮੱਸਿਆਵਾਂ ਸਾਡੇ ਸਮਾਜ ਦੇ ਵਿੱਚ ਸਾਡੇ ਸਾਹਮਣੇ ਆਉਂਦੀਆਂ, ਉਹ ਕਿਸੇ ਨਾ ਕਿਸੇ ਢੰਗ, ਕਿਸੇ ਨਾ ਕਿਸੇ ਤਰੀਕੇ ਦੇ ਨਾਲ ਸਿਆਸਤ ਉਹਨਾਂ ਦੇ ਪਿੱਛੇ ਕੰਮ ਕਰਦੀ ਹੈ। ਤੁਹਾਡੇ ਆਮ ਜਨ ਜੀਵਨ ਤੋਂ ਲੈ ਕੇ ਤੁਹਾਡੀ ਸਿੱਖਿਆ, ਤੁਹਾਡਾ ਧਾਰਮਿਕ ਆਸਾ ਆਲਾ ਦੁਆਲਾ, ਮੈਂ ਕਹਿੰਦਾ ਵੀ ਉਹ ਕਿਹੜਾ ਖੇਤਰ ਆ ਜਿਹਨੂੰ ਸਿਆਸਤ ਪ੍ਰਭਾਵਿਤ ਨਹੀਂ ਕਰਦੀ। ਮੇਰਾ ਇੱਥੇ ਕਹਿਣ ਦਾ ਮਤਲਬ ਇਹ ਹੈ ਕਿ ਭਾਨਾ ਸਿੱਧੂ ਵਾਲਾ ਜਿਹੜਾ ਮਸਲਾ ਉਹ ਤਾਂ ਬਹੁਤ ਛੋਟਾ, ਅਸੀਂ ਉਹ ਤੋਂ ਹੋਰ ਵੀ ਬਹੁਤ ਵੱਡੇ ਵੱਡੇ ਮਸਲੇ ਦੇਖੇ ਆ ਜਿਹੜੇ ਸਿਆਸਤ ਜਿਨ੍ਹਾਂ ਨੂੰ ਘੁਮਾਉਂਦੀ ਆ। ਹੁਣ ਤੁਸੀਂ ਇੱਕ ਛੋਟੀ ਜਿਹੀ ਗੱਲ ਦੇਖੋ ਕਿ ਜਦੋਂ ਸਿਆਸਤ ਜਾਂ ਰਾਜਨੀਤੀ ਜਾਂ ਸਰਕਾਰਾਂ ਕਿਸੇ ਚੀਜ਼ ਤੋਂ ਭਗੌੜੀਆਂ ਹੁੰਦੀਆਂ ਤਾਂ ਉਹ ਕੰਮ ਲੋਕ ਆਪਣੇ ਹੱਥਾਂ ਦੇ ਵਿੱਚ ਲੈਂਦੇ ਆ। ਜੇ ਮੈਂ ਇੱਥੇ ਲੱਖੇ ਸਿਧਾਣੇ ਦੀ ਜਾਂ ਭਾਨੇ ਸਿੱਧੂ ਦੀ ਗੱਲ ਕਰਾਂ, ਉਹਨਾਂ ਨੂੰ ਕੀ ਲੋੜ ਪਈ ਸੀ ਕਿ ਉਹ ਆਪਣੇ ਘਰੇ ਅਦਾਲਤਾਂ ਲਾਉਂਦੇ? ਜੇ ਇਹੀ ਕੰਮ ਸਰਕਾਰਾਂ ਜਾਂ ਪ੍ਰਸ਼ਾਸਨ ਜਾਂ ਸਾਡਾ ਕਾਨੂੰਨ ਉਹਦੇ ਦਾਇਰੇ ਦੇ ਵਿੱਚ ਰਹਿ ਕੇ ਉਹ ਪਹਿਲਾਂ ਕਰਦੇ ਹੁੰਦੇ, ਫਿਰ ਉਹਨਾਂ ਨੂੰ ਲੋੜ ਨਹੀਂ ਸੀ ਪੈਣੀ ਇਹਨਾਂ ਕੰਮਾਂ ਕਰਨ ਦੀ। ਤੇ ਦੂਜੀ ਗੱਲ ਮੈਂ ਜੇ ਇੱਥੇ ਨਾਲ ਹੋਰ ਲਵਾਂ, ਖਾਸ ਕਰਕੇ ਅਸੀਂ ਦੇਖਦੇ ਹਾਂ ਕਿ ਸਮਾਜ ਸੇਵੀ ਜਾਣੀ ਕਿ ਜਿਹੜੀਆਂ ਸੰਸਥਾਵਾਂ ਜਾਂ ਸਮਾਜ ਸੇਵੀ ਲੋਕ ਆ, ਉਹ ਵੀ ਵੱਡੀ ਪੱਧਰ ਤੇ ਇਸ ਖੇਤਰ ਦੇ ਵਿੱਚ ਪੰਜਾਬ ਦੇ ਵਿੱਚ ਸਰਗਰਮ ਆ, ਜਾਂ ਹੋਰਾਂ ਜਗ੍ਹਾ ਤੇ ਵੀ ਜਾਂ ਹੋਰਾਂ ਦੇਸ਼ਾਂ ਦੇ ਵਿੱਚ ਵੀ ਆਪਾਂ ਕਹਿ ਸਕਦੇ ਹਾਂ। ਜੇਕਰ ਉਹੀ ਕੰਮ ਸਰਕਾਰਾਂ ਆਪਣੀ ਜ਼ਿੰਮੇਵਾਰੀ ਸਮਝ ਕੇ ਕਰਨ, ਮੰਨ ਲਓ ਉਦਾਹਰਨ ਦੇ ਤੌਰ ਤੇ ਅੱਖਾਂ ਦੇ ਕੈਂਪ ਲੱਗਦੇ ਆ, ਕੈਂਸਰ ਦੇ ਕੈਂਪ ਲੱਗਦੇ ਆ, ਤੇ ਕੀ ਉਹ ਸਰਕਾਰ ਦੀ ਜ਼ਿੰਮੇਵਾਰੀ ਨਹੀਂ ਬਣਦੀ? ਉਹ ਨਾਗਰਿਕ ਕਿਹਦੇ ਆ? ਸਰਕਾਰ ਦੇ ਆ, ਪਰ ਉਹਨਾਂ ਨੂੰ ਲਾਉਂਦਾ ਕੌਣ ਆ? ਸੰਸਥਾਵਾਂ ਤੇ ਜਾਂ ਸਮਾਜ ਸੇਵੀ ਅਖਵਾਉਣ ਵਾਲੇ ਲੋਕ। ਭਾਨੇ ਸਿੱਧੂ ਵਾਲੇ ਮਾਮਲੇ ਤੇ ਵੀ ਮੇਰਾ ਮੰਨਣਾ ਇਹ ਹੈ ਕਿ ਜਿਹੜੇ ਲੋਕਾਂ ਦੇ ਪੈਸੇ ਏਜੰਟਾਂ ਵੱਲ ਫਸੇ ਸੀ, ਜਾਂ ਚਲਦੀ ਚਾਲ ਦੇ ਵਿੱਚ ਇਹ ਵੀ ਹੋ ਜਾਂਦਾ ਕਿ ਬਹੁਤ ਸਾਰੇ ਗਲਤ ਲੋਕ ਵੀ ਉਸ ਸਰਕਲ ਦੇ ਵਿੱਚ ਆ ਜਾਂਦੇ ਆ। ਜੇਕਰ ਉਸ ਮਸਲੇ ਨੂੰ ਸਰਕਾਰੀ ਤੌਰ ਤੇ ਜਾਂ ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿ ਕੇ ਕਾਨੂੰਨੀ ਹੱਲ ਕਰਦਾ ਹੁੰਦਾ ਤੇ ਭਾਨੇ ਵਰਗਿਆਂ ਨੂੰ ਅਦਾਲਤਾਂ ਲਾਉਣ ਦੀ ਲੋੜ ਨਹੀਂ ਸੀ ਪੈਣੀ। ਦੂਜੀ ਗੱਲ, ਮੈਂ ਇੱਥੇ ਕੋਈ ਵੀ ਜਿਹੜੀ ਸਿਆਸਤ ਆ, ਸਿਆਸੀ ਧਿਰ ਆ ਜਿਹੜੀ ਕਾਬਜ ਹੁੰਦੀ ਆ ਸਿਆਸਤ ਤੇ, ਉਹਦਾ ਜ਼ੋਰ ਇਹ ਲੱਗਿਆ ਹੁੰਦਾ ਕਿ ਲੋਕ ਆਸੇ-ਪਾਸੇ ਉਲਝੇ ਰਹਿਣ ਤਾਂ ਕਿ ਉਹਨਾਂ ਦਾ ਧਿਆਨ ਸਰਕਾਰ ਦੇ ਕੰਮਾਂ ਵੱਲ ਘੱਟ ਜਾਵੇ। ਇੱਥੇ ਤੁਸੀਂ ਇੱਕ ਚੀਜ਼ ਦੇਖੋ ਕਿ ਜਿਸ ਦਿਨ ਤੋਂ ਭਾਨੇ ਸਿੱਧੂ ਵਾਲਾ ਮਸਲਾ ਚੱਲਿਆ, ਇੱਕ ਤੋਂ ਬਾਅਦ ਦੂਜਾ ਕੇਸ, ਦੂਜੇ ਤੋਂ ਬਾਅਦ ਤੀਜਾ ਕੇਸ, ਤੀਜੇ ਤੋਂ ਬਾਅਦ ਚੌਥਾ, ਮੰਨ ਲਓ ਵੀ ਪੰਜਵਾਂ ਛੇਵਾਂ ਵੀ ਪੈ ਜਾਂਦਾ, ਉਹਦਾ ਲਾਹਾ ਕਿਹਨੂੰ ਆ? ਉਹਦਾ ਲਾਹਾ ਸਿੱਧਾ ਤੇ ਸਿੱਧਾ ਸਰਕਾਰ ਨੂੰ ਆ। ਤੇ ਸਰਕਾਰ ਨੇ ਆਪਣੀਆਂ ਜਿਹੜੀਆਂ ਵਿਰੋਧੀ ਧਿਰ, ਖਾਸ ਕਰਕੇ ਜਿਹਨੂੰ ਇਸ ਟਾਈਮ ਆਪਾਂ ਅਕਾਲੀ ਦਲ ਜਾਂ ਕਾਂਗਰਸ, ਉਹਨਾਂ ਨੂੰ ਵੀ ਕੰਮ ਲਾ ਲਿਆ। ਇਸ ਸਮੇਂ ਸ਼੍ਰੋਮਣੀ ਅਕਾਲੀ ਦਲ ਬਾਦਲ ਵੱਲੋਂ, ਸੁਖਬੀਰ ਸਿੰਘ ਬਾਦਲ ਵੱਲੋਂ ਪੰਜਾਬ ਬਚਾਓ ਯਾਤਰਾ ਸ਼ੁਰੂ ਕੀਤੀ ਸੀ। ਤੁਹਾਨੂੰ ਲੱਗਦਾ ਕਿ ਭਾਨੇ ਸਿੱਧੂ ਦੀਆਂ ਖਬਰਾਂ ਦੇ ਵਿੱਚ ਕਿਧਰੇ ਪੰਜਾਬ ਬਚਾਓ ਯਾਤਰਾ ਦਾ ਜ਼ਿਕਰ ਹੋਇਆ ਹੋਵੇ? ਤੇ ਜਾਂ ਹੁਣ ਤੁਸੀਂ ਕੀ ਦੇਖ ਸਕਦੇ ਹੋ ਕਿ ਸਿਰਫ ਜਿਹੜੀ ਕਾਂਗਰਸ ਵੀ ਆ, ਕਾਂਗਰਸ ਵੀ ਜ਼ਮੀਨ ਲੱਭ ਰਹੀ ਆ। ਉਹਦੇ ਵਿੱਚ ਜੇ ਅੱਜ ਕਹੀਏ ਕਿ ਚਰਚਾ ਆਉਂਦੀ ਹੈ ਕਿ ਚਰਨਜੀਤ ਸਿੰਘ ਚੰਨੀ ਜੀ, ਉਹਨਾਂ ਨੂੰ ਵੀ ਘਰੇ ਨਜ਼ਰਬੰਦ ਕਰਤਾ, ਫਲਾਨੇ ਆਗੂ ਨੂੰ ਵੀ ਨਜ਼ਰਬੰਦ ਕਰਤਾ। ਗੱਲ ਕੀ ਕਿ ਭਾਨੇ ਸਿੱਧੂ ਦੇ ਮਾਮਲੇ ਤੇ ਵੀ ਆ ਜਿਹੜੀਆਂ ਦੂਜੀਆਂ ਰਾਜਸੀ ਧਿਰਾਂ, ਉਹ ਵੀ ਆਪਾਂ ਆਪਣਾ ਆਪਣਾ ਜ਼ਮੀਨ ਤਲਾਸ਼ ਰਹੀਆਂ।
ਰਾਜਨੀਤੀ ਦੀ ਗੱਲ ਕਰੀਏ ਮਨਦੀਪ ਜੀ, ਤੁਸੀਂ ਕੀ ਤੁਹਾਨੂੰ ਲੱਗਦਾ ਕਿ ਜਿਸ ਤਰ੍ਹਾਂ ਅਕਾਲੀ ਦਲ ਪੰਜਾਬ ਬਚਾਓ ਯਾਤਰਾ ਜਾਂ ਹੋਰ ਧਿਰਾਂ ਦੀ ਗੱਲ ਕਰੀਏ, ਕਾਂਗਰਸ ਦੀ, ਕੀ ਵਿਰੋਧੀ ਧਿਰ ਦਾ ਜਿਹੜਾ ਰੋਲ ਅਦਾ ਕਰ ਰਹੀਆਂ ਨੇ ਇਸ ਵਕਤ?
ਅਸਲ ਦੇ ਵਿੱਚ ਤਾਂ ਉਹ ਆਪੋ ਆਪਣੀ, ਜਿਵੇਂ ਕਹਿੰਦੇ ਨਾ ਵੀ ਸ਼ਹਾ ਆਪਣਾ ਮਾਸ ਬਚਾਉਣ ਨੂੰ ਫਿਰਦਾ, ਅਜੇ ਤਾਂ ਉਹ ਆਪੋ ਆਪਣਾ ਯਾਨੀ ਕਿ ਮਾਸ ਬਚਾਉਣ ਦੇ ਚੱਕਰ 'ਚ ਆ, ਆਪੋ ਆਪਣੀਆਂ ਸਰਗਰਮੀਆਂ ਤੇਜ਼ ਕਰਨ ਦੇ ਚੱਕਰ 'ਚ ਆ।
ਹੂੰ ਜੀ ਹੂੰ
ਰੋਲ ਜਿੰਨਾ ਕੁ ਨਿਭਾ ਸਕਦੇ ਆ ਕਰ ਰਹੇ ਆ ਲੋਕ। ਰੋਲ ਤਾਂ ਲੋਕ ਹੀ ਬਹੁਤ ਵਧੀਆ ਨਿਭਾ ਰਹੇ ਆ, ਜਿਹੜੇ ਘੱਟੋ ਘੱਟ ਸੋਸ਼ਲ ਮੀਡੀਆ ਤੇ ਦੱਸ ਰਹੇ ਆ।
ਜੀ ਹੂੰ
ਅਸਲ ਦੇ ਵਿੱਚ ਗੱਲ ਕੀ ਆ ਜਾਂਦੀ ਆ ਕਿ ਜਦੋਂ ਤੁਸੀਂ ਸਾਡੇ ਜਿਹੜੇ ਸਿਆਸੀ ਆਗੂ ਆ, ਉਹ ਸਿਰਫ ਕਹਿੰਦੇ ਆ ਜਾਂ ਉਹ ਬੋਲਦੇ ਆ, ਸੁਣਦੇ ਤਾਂ ਹੈ ਹੀ ਨਹੀਂ।
ਜੀ ਹੂੰ
ਸੁਣਦਾ ਤੁਹਾਨੂੰ ਕੌਣ ਲੱਗਦਾ ਕਿ ਉਹ ਕਿਹੜਾ ਲੀਡਰ ਆ ਜਿਹਦੇ ਮੂਹਰੇ ਕੋਈ ਪ੍ਰੈਸ ਜਾਂ ਕੋਈ ਆਮ ਲੋਕ ਖੜ ਕੇ ਬੋਲ ਸਕਦੇ ਹੋਣ?
ਜੀ ਜੀ
ਕਿਉਂਕਿ ਉਹਨਾਂ ਦੀ ਛਵੀ ਇਹੋ ਜਿਹੀ ਬਣਾ ਦਿੱਤੀ ਗਈ ਆ। ਹੁਣ ਜੇ ਆਪਾਂ ਪਹਿਲਾਂ ਇੱਕ ਗੱਲ ਕਹਿੰਦੇ ਹੁੰਦੇ ਸੀ ਕਿ narendermodi ਜੀ ਬਹੁਤ ਵੱਡੇ ਵੱਡੇ ਛੱਡਦੇ ਆ, ਤੇ ਮੈਂ ਜੇ ਅੱਜ ਆਪਾਂ ਤੁਸੀਂ ਮੀਡੀਆ ਦੇ ਵਿੱਚ ਦੇਖ ਲਓ ਜਾਂ ਜਿਹੜੀਆਂ ਕਲਿੱਪ ਸਾਡੇ ਬਾਈ bhagwantmann ਦੇ ਖਾਤਿਆਂ ਤੋਂ ਘੁੰਮਦੇ ਆ, ਅਸੀਂ ਮੈਂ ਕਹਿੰਦਾ ਕਹਿ ਸਕਦਾ ਕਿ ਸਾਡੇ ਪੰਜਾਬ ਦੇ ਵਿੱਚ ਆਪਦਾ ਸਾਡਾ ਆਪਣਾ ਬਾਈ ਬਹੁਤ ਵੱਡੇ ਵੱਡੇ ਛੱਡਣ ਲੱਗ ਗਿਆ।
ਜੀ ਜੀ
ਕਿਉਂਕਿ ਇੱਕ ਛੋਟੀ ਛੋਟੀ ਜਿਹੀ ਗੱਲ ਦੀ ਉਦਾਹਰਨ ਦਊਂਗਾ ਮੈਂ ਕਿ ਇੱਕ ਕਲਿੱਪ ਸਾਹਮਣੇ ਆਉਂਦਾ, ਜਾਂ ਤਾਂ ਉਹ ਇਹ ਸਮਝਦੇ ਆ ਕਿ ਲੋਕ ਮੂਰਖ ਆ, ਤੇ ਜਾਂ ਉਹ ਇਹ ਸਮਝਦੇ ਆ ਕਿ ਅਸੀਂ ਬਾਹਲੇ ਚਲਾਕ ਆ।
ਜੀ ਜੀ ਹੂੰ ਹੂੰ ਜੀ
ਗੱਲਾਂ ਦੋਵੇਂ ਨਹੀਂ। ਠੀਕ ਹੈ, ਇੱਕ ਕਲਿੱਪ ਆਉਂਦਾ ਕਿ ਮਾਨ ਸਾਹਿਬ ਕਹਿੰਦੇ ਆ ਕਿ ਮੈਂ ਕੇਜਰੀਵਾਲ ਨੂੰ ਫੋਨ ਕੀਤਾ, ਉਹਨਾਂ ਦਾ ਫੋਨ ਨਾ ਲੱਗੇ, ਜਦੋਂ ਉਹਨਾਂ ਨੇ ਮੈਨੂੰ ਲਾਇਆ ਮੇਰਾ ਨਾ ਲੱਗੇ।
ਹੂੰ
ਕਹਿਣ ਦਾ ਮਤਲਬ ਦੋਨਾਂ ਦੇ ਫੋਨਾਂ 'ਚ ਹੀ ਬੈਲੈਂਸ ਹੈ ਨਹੀਂ ਸੀ। ਤੁਸੀਂ ਸੋਚ ਕੇ ਦੇਖੋ ਕਿ ਅੱਜ ਇੱਕ ਬੰਦਾ ਐਮਪੀ ਆ, ਇੱਕ ਮੁੱਖ ਮੰਤਰੀ ਆ, ਜਾਂ ਇੱਕ ਦੋਨੇ ਹੀ ਮੁੱਖ ਮੰਤਰੀ ਆ, ਇੰਨੇ ਮਾੜੇ ਦਿਨ ਤਾਂ ਆ ਨਹੀਂ ਸਕਦੇ।
ਹੂੰ ਬਿਲਕੁਲ ਹੂੰ ਬਿਲਕੁਲ
ਕਿਉਂਕਿ ਜੇ ਸਾਡਾ ਮੁੱਖ ਮੰਤਰੀ, ਖਾਸ ਕਰਕੇ ਮੈਂ ਭਗਵੰਤ ਮਾਨ ਜੀ ਦੀ ਗੱਲ ਕਰਾਂ, ਤੁਸੀਂ ਉਹਨਾਂ ਦੀਆਂ ਹਰ ਰੋਜ਼ ਦੀਆਂ ਗਤੀਵਿਧੀਆਂ ਨੋਟ ਕਰੋ।
ਹੂੰ ਜੀ
ਜਦੋਂ ਤੋਂ ਉਹ ਮੁੱਖ ਮੰਤਰੀ ਬਣਿਆ, ਉਦੋਂ ਤੋਂ ਮੈਂ ਉਹਨਾਂ ਦੀਆਂ ਜਿਹੜੀਆਂ ਹਰ ਰੋਜ਼ ਦੀ ਜਿਹੜੇ ਕੱਪੜਿਆਂ ਦੀ ਜਿਹੜੀ ਸੈਂਸ ਆ, ਉਹ ਮੈਂ ਚੈੱਕ ਕਰਦਾ ਹੁੰਦਾ ਕਿ ਦੇਖਦੇ ਆ, ਤੇ ਉਹਨਾਂ ਦੇ ਹਰ ਰੋਜ਼ ਬਦਲਵਾਂ ਕੁੜਤੇ ਦੇ ਉੱਪਰ ਦੀ ਬਲੇਜ਼ਰ ਪਾਇਆ ਹੁੰਦਾ, ਹਰ ਰੋਜ਼ ਬਦਲਵਾਂ।
ਹੂੰ ਹੂੰ ਜੀ
ਤੇ ਜਿਹੜੇ ਬੰਦਾ ਇੰਨਾ ਖਰਚਾ ਕਰ ਰਿਹਾ ਆਪਦੇ ਆਪ ਤੇ, ਤੇ ਕੀ ਉਹ ਪੰਜ ਚਾਰ ਸੌ ਰੁਪਇਆ ਫੋਨ 'ਚ ਨਹੀਂ ਪਵਾ ਸਕਦਾ?
ਬਿਲਕੁਲ।
ਇਹ ਇੱਕ ਇੱਕ ਉਦਾਹਰਨ ਆ ਜਿਹੜੀ ਵੱਡਾ ਛੱਡਣ ਦੀ ਆ।
ਹੂੰ
ਤੇ ਇਸ ਕਰਕੇ ਮੈਂ ਕਹਿੰਦਾ ਕਿ ਜਿੱਥੇ ਦੂਜੀਆਂ ਧਿਰਾਂ ਦਾ ਅਜੇ ਵਿਚਾਰੀਆਂ ਇਸੇ ਕਰਕੇ ਬੇਵੱਸ ਆ ਕਿਉਂਕਿ ਉਹਨਾਂ ਦੀ ਸੁਣੀ ਨਹੀਂ ਜਾ ਰਹੀ।
ਬਿਲਕੁਲ
ਭਗਵੰਤ ਮਾਨ ਜੀ ਵੀ ਕਹਿੰਦੇ ਹੀ ਆ, ਸੁਣਦੇ ਨਹੀਂ।
ਹੂੰ ਮਨਦੀਪ ਜੀ, ਤੁਸੀਂ ਕਹਿ ਲਈਏ ਕਿ ਗੱਪਾਂ ਦੀ ਗੱਲ ਕਰੀ ਆ, ਵਾਕਈ ਤੁਹਾਡੀ ਗੱਲ ਸਹੀ ਆ, ਕਿਉਂਕਿ ਬਹੁਤ ਸਾਰੇ ਯੂ ਟਰਨ ਹੁਣ ਤੱਕ ਪੰਜਾਹ ਪਲੱਸ ਯੂ ਟਰਨ ਇਹਨਾਂ ਨੇ ਲੈ ਲਏ ਨੇ। ਕਹਿੰਦੇ ਸੀ ਕਿ ਸੱਤਾ ਦੇ ਵਿੱਚ ਆਉਣ ਦੇ ਨਾਲ ਇਹਨਾਂ ਨੇ ਕਿਹਾ ਸੀ ਕਿ ਗੋਰੇ ਸਾਡੇ ਇੱਥੇ ਕੰਮ ਕਰਨ ਆਇਆ ਕਰਨਗੇ, ਪਰ ਜਿਹੜੇ ਪ੍ਰਵਾਸ ਹੈਗਾ ਜੀ ਉਹ ਅੱਜ ਵੀ ਜਾਰੀ ਆ। ਤੇ ਮਨਦੀਪ ਜੀ, ਜੇਕਰ ਮੈਂ ਵਿਦੇਸ਼ ਦੀ ਗੱਲ ਕਰਾਂ ਤਾਂ ਤੁਸੀਂ ਵਿਦੇਸ਼ ਦੇ ਵਿੱਚ ਕਾਫੀ ਲੰਮੇ ਸਮੇਂ ਤੋਂ ਰਹਿ ਰਹੇ ਹੋ, ਸਟੂਡੈਂਟਾਂ ਨੂੰ ਵੀ ਨਵੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ। ਹੁਣੇ ਜਿਹੜਾ ਸਪਾਊਸ ਵੀਜ਼ੇ ਨੂੰ ਲੈ ਕੇ ਵੀ ਖਬਰਾਂ ਦੇ ਵਿੱਚ ਚਰਚਾ ਛਿੜ ਰਹੀ ਆ ਤੇ ਕਿਤੇ ਨਾ ਕਿਤੇ ਖਤਰਾ ਬਣਿਆ ਹੋਇਆ, ਕੀ ਕਹਿਣਾ ਚਾਹੁੰਦੇ ਆ ਇਸ ਮਸਲੇ ਤੇ ਤੁਸੀਂ?
ਅਸਲ ਦੇ ਵਿੱਚ ਜਗਵੀਰ, ਕੋਈ ਵੀ ਪੈਰ ਆ ਜਿਹੜਾ ਉਹ ਕਿਸੇ ਨਾ ਕਿਸੇ ਮਜਬੂਰੀ 'ਚ ਹੀ ਉੱਠਦਾ। ਮੈਂ ਕਹਿੰਦਾ ਕਿ ਸੌ ਦੇ ਵਿੱਚੋਂ ਦੋ ਚਾਰ ਪਰਸੈਂਟ ਨੌਜਵਾਨ ਹੋਣਗੇ ਜਿਹੜੇ ਸ਼ੌਕੀਆ ਤੌਰ ਤੇ ਵਿਦੇਸ਼ ਆਉਂਦੇ ਹੋਣਗੇ।
ਜੀ ਬਿਲਕੁਲ।
ਤੇ ਨਹੀਂ ਤਾਂ ਇਹੀ ਹੈ ਕਿ ਜਦੋਂ ਕਿਸੇ ਦੀ ਮਿਹਨਤ ਦਾ ਮੁੱਲ ਨਹੀਂ ਪੈਂਦਾ, ਉਹਨੂੰ ਲੱਗਦਾ ਕਿ ਜੇ ਮੈਂ ਇੰਨੇ ਘੰਟੇ ਕਿਸੇ ਹੋਰ ਮੁਲਕ ਦੇ ਵਿੱਚ ਕੰਮ ਕਰਾਂ ਤਾਂ ਮੇਰੀ ਪੂਰੀ ਪੈ ਸਕਦੀ, ਮੇਰੀ ਮਿਹਨਤ ਦਾ ਮੁੱਲ ਪੈ ਸਕਦਾ।
ਹੂੰ
ਤੁਸੀਂ ਯਾਦ ਹੋਣਾ ਕਿ ਕੈਨੇਡਾ, ਅਮਰੀਕਾ ਜਾਂ ਯੂਕੇ ਦਾ ਬੋਲਬਾਲਾ ਤਾਂ ਹੁਣ ਹੋਇਆ, ਤੁਸੀਂ ਵੀ ਉਦੋਂ ਛੋਟੇ ਹੋਵੋਗੇ, ਤੁਸੀਂ ਮੇਰੇ ਤੋਂ ਥੋੜ੍ਹੇ ਛੋਟੇ ਹੋ।
ਹੂੰ ਜੀ।
ਆਪਣੇ ਪਿੰਡਾਂ ਦੇ ਵਿੱਚ ਖਾਸ ਕਰਕੇ ਜਦੋਂ ਕੋਈ ਕਿਸੇ ਦਾ ਜ਼ਿਕਰ ਹੁੰਦਾ ਸੀ ਨਾ ਵੀ ਬੰਦਾ ਬਾਹਰ ਗਿਆ ਵਾ, ਉਦੋਂ ਦੁਬਈ, ਦੋਹਾ ਕਤਰ, ਮਾਸਕਟ, ਇਹਨਾਂ ਕੰਟਰੀਆਂ ਦਾ, ਇਹਨਾਂ ਦੇਸ਼ਾਂ ਦਾ ਜ਼ਿਕਰ ਹੁੰਦਾ ਸੀ।
ਜੀ ਬਿਲਕੁਲ, ਹੂੰ ਹੂੰ
ਤੁਸੀਂ ਸੋਚ ਕੇ ਦੇਖੋ ਕਿ ਜਦੋਂ ਦੋਹਾ ਕਤਰ ਵਰਗੇ ਮੁਲਕ, ਦੁਬਈ ਵਰਗੇ ਮੁਲਕ ਜਾਂ ਮਸਕਟ ਵਰਗੇ ਮੁਲਕ ਸਾਡੇ ਪਰਿਵਾਰਾਂ ਦੀ ਦਿਸ਼ਾ ਤੇ ਦਸ਼ਾ ਬਦਲਣ ਦੇ ਵਿੱਚ ਸਹਾਈ ਸੀ, ਤੇ ਹੁਣ ਫਿਰ ਸਾਡਾ ਮੁਹਾਨ ਕੈਨੇਡਾ, ਅਮਰੀਕਾ ਜਾਂ ਆਸਟ੍ਰੇਲੀਆ, ਨਿਊਜ਼ੀਲੈਂਡ ਜਾਂ ਯੂਕੇ ਵੱਲ ਨੂੰ ਕਿਉਂ ਨਾ ਹੋਵੇ?
ਜੀ। ਹੂੰ ਜੀ ਜੀ।
ਠੀਕ ਹੈ, ਇੱਥੇ ਮੈਂ ਹੁਣ ਕਹਾਂ ਕਿ ਇੱਕੇ ਦਮ ਹੀ ਇੱਕ ਉਛਾਲ ਆਇਆ ਕਿ ਪਲੱਸ ਟੂ ਕਰਨ ਤੋਂ ਬਾਅਦ ਹੀ ਵਿਦੇਸ਼ਾਂ ਵੱਲ ਨੂੰ ਪੈਰ ਉੱਠੇ, ਆਇਲਟਸ ਕਰਕੇ ਜਾਂ ਆਇਲਟਸ ਨਾ ਕਰਕੇ ਵੀ ਵਿਦੇਸ਼ਾਂ ਦੇ ਵਿੱਚ ਆਏ।
ਹੂੰ ਹੂੰ
ਮੈਂ ਯੂਕੇ ਦੀ ਧਰਤੀ ਤੇ ਇਹ ਗੱਲ ਕਹਾਂ ਕਿ ਹਾਲੀਆ ਦੇ ਵਿੱਚ ਜਿਹੜਾ ਹੜ੍ਹ ਹੈ ਨਾ ਵਿਦਿਆਰਥੀਆਂ ਦਾ, ਉਹਦੇ ਨਾਲ ਹਾਲਾਤ ਇੱਕ ਵਾਰ ਇਹ ਪੈਦਾ ਹੋਏ ਕਿ ਇੱਥੇ ਜਿਹੜੇ ਰੈਂਟਡ ਪ੍ਰਾਪਰਟੀਆਂ, ਜਿਹੜੇ ਕਿਰਾਏ ਤੇ ਮਿਲਣ ਵਾਲੇ ਘਰ ਆ, ਉਹ ਬਹੁਤ ਵੱਡੀ ਮੁਸ਼ਕਲ ਆਈ।
ਜੀ, ਹੂੰ ਜੀ,
ਫਿਰ ਸਾਡੀ ਜਿਹੜੀ ਡੋਰੀ ਸੀ, ਸਾਡੀ ਡੰਗੋਰੀ ਸੀ, ਉਹ ਕਿੱਥੇ ਟਿਕਦੀ ਆ ਕੇ ਕਿ ਜਾਂ ਤਾਂ ਆਪਣੇ ਰਿਸ਼ਤੇਦਾਰਾਂ ਮਿੱਤਰਾਂ ਨਾਲ ਗੱਲ ਕਰੋ, ਜੇ ਉਹ ਵੀ ਨਹੀਂ ਨੇੜੇ ਆਉਂਦੇ ਜਾਂ ਜਿਹਦੇ ਉਹ ਵੀ ਨਹੀਂ, ਤਾਂ ਉਹਨਾਂ ਦਾ ਜ਼ੋਰ ਸਭ ਤੋਂ ਵੱਡਾ ਇਹ ਹੁੰਦਾ ਕਿ ਕੇਰਾਂ ਇੱਕ ਵਾਰ ਜਹਾਜ਼ ਚੜ੍ਹ ਜਾਓ, ਉੱਥੇ ਜਾ ਕੇ ਨੇੜਲਾ ਗੁਰਦੁਆਰਾ ਲੱਭ ਕੇ ਤੇ ਉੱਥੇ ਚਲੇ ਜਾਇਓ।
ਹੂੰ ਜੀ ਬਿਲਕੁਲ। ਹੂੰ ਜੀ।
ਇਹ ਮੈਂ ਬਹੁਤ ਨੇੜਿਓਂ ਦੇਖਿਆ, ਕਿਉਂਕਿ ਗੁਰੂ ਘਰਾਂ ਦੇ ਵਿੱਚ ਭੀੜਾਂ ਦੇਖੀਆਂ, ਰਹਿਣ ਲਈ ਮਿੰਨਤਾਂ ਤਰਲੇ ਕਰਦੇ ਨੌਜਵਾਨ ਮੁੰਡੇ ਕੁੜੀਆਂ ਦੇਖੇ ਆ।
ਬਿਲਕੁਲ, ਹੂੰ ਹੂੰ
ਤੇ ਇਸ ਕਰਕੇ ਚਲੋ ਇਹ ਨਹੀਂ ਆਪਾਂ ਕਹਿੰਦੇ ਕਿ ਮਾੜੇ ਦਿਨ ਸਦਾ ਰਹਿੰਦੇ ਆ, ਮੁਸ਼ਕਲਾਂ ਆਉਂਦੀਆਂ ਰਹਿੰਦੀਆਂ, ਪਰ ਜਦੋਂ ਉਹੀ ਮੁੰਡੇ ਕੁੜੀਆਂ ਮਹੀਨਾ, ਦੋ ਮਹੀਨਾ, ਡੇਢ ਮਹੀਨਾ ਇੱਥੇ ਕੱਢ ਕੇ ਉੱਥੋਂ ਦਾ ਵਾਤਾਵਰਨ ਦੇਖ ਲੈਂਦੇ ਆ, ਫਿਰ ਉਹ ਦੂਜਿਆਂ ਨੂੰ ਰਾਇਆਂ ਦੇਣ ਵਾਲੇ ਵੀ ਹੋ ਜਾਂਦੇ, ਦੱਸਣ ਵਾਲੇ ਹੋ ਜਾਂਦੇ ਆ ਕਿ ਸਾਨੂੰ ਆਹ ਮੁਸ਼ਕਲਾਂ ਆਈਆਂ, ਤੁਸੀਂ ਇਹਨਾਂ ਮੁਸ਼ਕਲਾਂ ਨੂੰ ਨਾ ਝੱਲਿਓ।
ਹੂੰ ਜੀ।
ਜਗਵੀਰ, ਮੈਂ ਇੱਥੇ ਨਾਲ ਇਹ ਗੱਲ ਕਹੂੰਗਾ ਕਿ ਖਾਸ ਕਰਕੇ ਆਪਣੀ ਗੱਲ ਚੱਲਦੀ ਹੈ, ਕਿਉਂਕਿ ਗੱਲਾਂ ਦੇ ਵਿੱਚੋਂ ਇੱਕ ਸਲਾਹ, ਇੱਕ ਮੱਤ ਹੋਣੀ ਚਾਹੀਦੀ ਆ।
ਜੀ ਜੀ ਬਿਲਕੁਲ।
ਮੈਂ ਕਹਿੰਦਾ ਕਿ ਜੇ ਸਾਡੇ ਬੇਟੇ ਬੇਟੀਆਂ ਵਿਦੇਸ਼ ਦੇ ਵਿੱਚ, ਖਾਸ ਕਰਕੇ ਯੂਕੇ ਦੇ ਵਿੱਚ ਆਉਂਦੇ ਆ, ਤਾਂ ਸਾਰਿਆਂ ਤੋਂ ਪਹਿਲਾਂ ਤਾਂ ਕੋਈ ਆਪਣੀ ਠੋਹੀ ਜ਼ਰੂਰ ਲੱਭ ਕੇ ਆਓ ਕਿ ਤੁਸੀਂ ਜਾ ਕੇ ਰਹਿਣਾ ਕਿੱਥੇ ਆ।
ਹੂੰ ਬਿਲਕੁਲ। ਹੂੰ
ਕਿਉਂਕਿ ਜੇ ਅਸੀਂ ਸਾਡੇ ਪੰਜਾਬ ਵਾਲੇ ਗਰਮ ਮਾਹੌਲ ਦੇ ਵਿੱਚੋਂ ਉੱਠ ਕੇ ਇੱਕਦਮ ਯੂਕੇ ਦੀ ਧਰਤੀ ਤੇ ਆਉਣੇ ਆ ਤੇ ਇੱਥੇ ਹੱਡ ਠਾਰਵੀਂ ਠੰਡ ਚੱਲਦੀ ਆ ਤੇ ਪਤਾ ਨਹੀਂ ਹਨਾ ਉਸ ਚੀਜ਼ ਦਾ।
ਹੂੰ ਹੂੰ
ਤੇ ਨਾਲ ਜਿਹੜੀਆਂ ਦੋ ਤਿੰਨ ਗੱਲਾਂ ਇਹ ਹੁੰਦੀਆਂ ਕਿ ਜਦੋਂ ਤੁਸੀਂ ਕਿਤੇ ਵੀ ਆਉਂਦੇ ਹੋ, ਤੁਹਾਡਾ ਐਡਰੈਸ, ਪਤਾ ਟਿਕਾਣਾ ਇੱਕ ਹੋਣਾ ਚਾਹੀਦਾ, ਕਿਉਂਕਿ ਕਿਤੇ ਵੀ ਤੁਸੀਂ ਕੰਮ ਲੈਣ ਕਰਨਾ ਜਾਂ ਕੰਮ ਲੈਣਾ, ਉੱਥੇ ਤੁਹਾਨੂੰ ਦੋ ਤਿੰਨ ਚੀਜ਼ਾਂ ਪੁੱਛੀਆਂ ਜਾਣੀਆਂ।
ਹੂੰ ਹੂੰ
ਤੁਹਾਡਾ ਬੈਂਕ ਖਾਤਾ ਹੈ, ਤੁਹਾਡੇ ਕੋਲ ਡਰਾਈਵਿੰਗ ਲਾਇਸੈਂਸ ਹੈ, ਤੁਹਾਡੀ ਰਿਹਾਇਸ਼ ਕਿੱਥੇ ਆ, ਤੁਹਾਡਾ ਜਿਹੜਾ ਡਾਕਟਰ ਆ ਉਹ ਕੌਣ ਆ, ਡਾਕਟਰ ਬਣਾ ਲਿਆ, ਯਾਨੀ ਕਿ ਨੈਸ਼ਨਲ ਇੰਸ਼ੋਰੈਂਸ ਨੰਬਰ।
ਹੂੰ ਹੂੰ
ਇਹ ਉਹ ਚੀਜ਼ਾਂ ਜਿਹੜੀਆਂ ਤੁਹਾਨੂੰ ਕਿਸੇ ਵੀ ਬੱਚੇ ਨੂੰ, ਵਿਦਿਆਰਥੀ ਨੂੰ, ਮੁੰਡੇ ਨੂੰ ਜਾਂ ਕੁੜੀ ਨੂੰ ਇੱਥੇ ਆਉਣ ਸਾਰ ਕਰਨੀਆਂ ਪੈਣੀਆਂ। ਜੇ ਉਹ ਨਹੀਂ ਕਰਦੇ ਤਾਂ ਉਹ ਦੂਜਿਆਂ ਦੇ ਮੁਕਾਬਲੇ ਹੋਰ ਪਿੱਛੇ ਰਹਿ ਜਾਂਦੇ ਆ।
ਜੀ ਬਿਲਕੁਲ।
ਤੇ ਮੈਂ ਕਹਿੰਦਾ ਕਿ ਜੇ ਧਰਤੀ ਤੇ ਤਾਂ ਸਾਡਾ ਹੱਕ ਹੋ ਸਕਦਾ ਤੇ ਅਸਮਾਨ ਸਾਰਿਆਂ ਦਾ ਬਰਾਬਰ ਹੈ, ਹਰ ਕਿਸੇ ਨੂੰ ਉਡਾਰੀ ਭਰਨ ਦਾ ਉਹਦਾ ਹੱਕ ਹੈ।
ਹੂੰ ਹੂੰ ਪੂਰਾ ਜੀ।
ਤੇ ਜੇ ਕੋਈ ਜੇ ਕੋਈ ਆ ਸਕਦਾ, ਮੈਂ ਅੱਜ ਤੋਂ ਚੌਦਾਂ ਪੰਦਰਾਂ ਸਾਲ ਪਹਿਲਾਂ ਆ ਸਕਦਾ, ਤੇ ਜਿਹੜੇ ਸਾਡੇ ਅੱਜ ਦੇ ਬੱਚੇ ਇੱਥੇ ਆਏ ਆ ਉਹਨਾਂ ਨੇ ਵੀ ਕਿਸੇ ਦਿਨ ਚੌਦਾਂ ਪੰਦਰਾਂ ਸਾਲ ਪੁਰਾਣੇ ਹੋਣਾ।
ਹੂੰ ਹੂੰ
ਤੇ ਮੈਂ ਕਹਿੰਦਾ ਕਿ ਵਧੀਆ ਗੱਲ ਹੈ ਕਿ ਜੇ ਅਸੀਂ ਉਹਨਾਂ ਨੂੰ ਹੱਕ ਹਿੱਕ ਨਾਲ ਲਾਈਏ।
ਹੂੰ
ਦੂਜੀ ਗੱਲ ਜਗਵੀਰ, ਮੈਂ ਇੱਥੇ ਬਹੁਤ ਕੌੜਾ ਸੱਚ ਇਹ ਹੈ ਕਿ ਜਦੋਂ ਵੀ ਕੋਈ ਪੰਜਾਬ ਤੋਂ ਲੜਕਾ ਜਾਂ ਲੜਕੀ ਆਉਂਦੇ ਆ ਤਾਂ ਉਹਨਾਂ ਲਈ ਜਿਹੜੀ ਭਾਸ਼ਾ ਉਹਦਾ ਬੈਰੀਅਰ, ਯਾਨੀ ਕਿ ਉਹ ਉਹ ਮੁਸ਼ਕਲ ਬਹੁਤ ਵੱਡੀ ਹੁੰਦੀ ਆ।
ਜੀ। ਹੂੰ ਬਿਲਕੁਲ।
ਤੇ ਉਹਨਾਂ ਦੀ ਸਾਰਿਆਂ ਤੋਂ ਵੱਡੀ ਲੋੜ ਜਾਂ ਉਹਨਾਂ ਦਾ ਜਿਹੜਾ ਖਿੱਚ ਇਸ ਗੱਲ ਨੂੰ ਹੁੰਦੀ ਆ ਕਿ ਕੋਈ ਪੰਜਾਬੀ ਬੋਲਦੇ ਬੰਦੇ ਦੇ ਨਾਲ ਉੱਥੇ ਜਾ ਕੇ ਰਾਬਤਾ ਬਣਾਇਆ ਜਾਵੇ।
ਜੀ।
ਤੇ ਪੰਜਾਬੀ ਸਾਡੇ ਸਾਡੀ ਜਿਹੜੀ ਭੁੱਖ ਆ ਉਹ ਉਹ ਇੱਥੋਂ ਤੱਕ ਵਧ ਚੁੱਕੀ ਹੈ ਕਿ ਸਾਡੇ ਆਪਣੇ ਬੱਚਿਆਂ ਦਾ ਸ਼ੋਸ਼ਣ ਕਰਨ ਵਾਲੇ ਵੀ ਪੰਜਾਬੀ ਆ, ਚਾਹੇ ਉਹ ਸ਼ੋਸ਼ਣ ਕੰਮਾਂ ਕਿੱਤਿਆਂ ਤੇ ਹੋਵੇ।
ਹੂੰ ਜੀ।
ਤੇ ਸਰਕਾਰੀ ਰੇਟ ਮੁਤਾਬਕ ਜੇ ਤੁਸੀਂ ਦਸ ਗਿਆਰਾਂ ਪਾਉਂਡ ਘੰਟਾ ਲੈ ਸਕਦੇ ਹੋ ਤਾਂ ਤੁਹਾਨੂੰ ਚਾਰ ਪੰਜ ਪਾਉਂਡ ਤੱਕ ਜਾਂ ਵੀਹ ਤੀਹ ਪਾਉਂਡ ਦਿਹਾੜੀ ਤੱਕ ਵੀ ਤੁਹਾਤੋਂ ਕੰਮ ਕਰਵਾਏ ਜਾਂਦੇ ਆ।
ਹੂੰ
ਤੇ ਜਿਹੜੇ ਘਰਾਂ ਦੇ ਕਿਰਾਏ ਪਹਿਲਾਂ ਬਹੁਤ ਹੀ ਨਿਗੁਣੇ ਸੀ ਤੇ ਉਹ ਇੱਕਦਮ ਹੀ ਛਾਲਾਂ ਮਾਰ ਗਏ, ਉਹ ਕੌਣ ਆ?
ਹੂੰ
ਉਹ ਸਾਡੇ ਆਪਣੇ ਲੋਕ ਆ, ਕਿਉਂਕਿ ਨਵੇਂ ਆਏ ਬੱਚੇ ਨੇ ਕਿਸੇ ਗੋਰੇ ਕੋਲੋਂ ਕੰਮ ਨਹੀਂ ਮੰਗਣ ਜਾਣਾ ਜਾਂ ਉਹਦੇ ਕੋਲ ਰਿਹਾਇਸ਼ ਲਈ ਨਹੀਂ ਜਾਣਾ, ਉਹਨਾਂ ਨੇ ਆਪਣੇ ਬੰਦੇ ਲੱਭਣੇ ਆ।
ਹੂੰ ਜੀ।
ਇਸ ਕਰਕੇ ਮੈਂ ਅੱਜ ਦੀ ਗੱਲਬਾਤ ਦੇ ਵਿੱਚ ਉਹ ਬੇਨਤੀ ਇਹ ਕਰੂੰਗਾ ਕਿ ਜੇ ਤੁਹਾਡੇ ਕੋਲ ਪਹਿਲਾਂ ਹੀ ਛੱਤ ਹੈਗੀ ਆ ਮਿੱਤਰੋ ਤੇ ਖਾਣੀਆਂ ਦੋ ਰੋਟੀਆਂ ਆ, ਇਹ ਨਹੀਂ ਕਿ ਤੁਸੀਂ ਚਾਂਦੀ ਤੇ ਬੁਰਕੀ ਵੱਢ ਲਓਗੇ ਜਾਂ ਸੋਨੇ ਤੇ ਬੁਰਕੀ ਵੱਢ ਲਓਗੇ।
ਹੂੰ ਹੂੰ ਬਿਲਕੁਲ।
ਤੇ ਨਵੇਂ ਆਇਆਂ ਨੂੰ ਹਿੱਕ ਨਾਲ ਲਾਈਏ।
ਹੂੰ ਮਨਦੀਪ ਜੀ, ਮੇਰਾ ਆਖਰੀ ਸਵਾਲ ਜਾਂਦੇ ਜਾਂਦੇ ਮੈਂ ਪੁੱਛਣਾ ਚਾਹਾਂਗਾ, ਚੌਦਾਂ ਪੰਦਰਾਂ ਸਾਲ ਤੋਂ ਤੁਸੀਂ ਵੀ ਯੂਕੇ ਦੀ ਧਰਤੀ ਰਹਿ ਰਹੇ ਹੋ ਤੇ ਵੱਡੀ ਗੱਲ ਇਹ ਆ ਪੰਜਾਬੀਆਂ ਦੇ ਲਈ, ਤੁਸੀਂ ਹਮੇਸ਼ਾ ਪੰਜਾਬ ਦੀ ਗੱਲ ਕਰੀ ਆ, ਪੰਜਾਬੀਅਤ ਦੀ ਗੱਲ ਕਰੀ ਆ, ਮਾਂ ਬੋਲੀ ਪੰਜਾਬੀ ਦੀ ਗੱਲ ਕਰੀ ਆ, ਤੇ ਤੁਸੀਂ ਅੱਜ ਯੂਕੇ ਦੇ ਵਿੱਚ ਪੰਜ ਦਰਿਆ ਈ ਪੇਪਰ ਜਿਹੜਾ ਇੱਕ ਨੰਬਰ ਅਖਬਾਰ ਆ, ਪੂਰੇ ਵਰਲਡ ਦੇ ਵਿੱਚ ਜਾਣਿਆ ਜਾਂਦਾ, ਤੁਸੀਂ ਸਾਰਾ ਮੈਨੇਜ ਕਿਵੇਂ ਕਰਦੇ ਹੋ ਔਰ ਕਿੰਨੀ ਕੁ ਖੁਸ਼ੀ ਮਹਿਸੂਸ ਹੁੰਦੀ ਹੈ?
ਹਾਂ ਜਗਵੀਰ, ਅਸਲ ਦੇ ਵਿੱਚ ਨਾ ਜੇ ਤੁਸੀਂ ਕੁਛ ਕਰਨਾ ਮਿਥ ਲਵੋ ਤਾਂ ਕੁਛ ਵੀ ਛੋਟਾ ਨਹੀਂ ਹੁੰਦਾ, ਤੇ ਜੇ ਨਹੀਂ ਕਰਨਾ ਤਾਂ ਫਿਰ ਸੂਈ ਚੱਕਣੀ ਵੀ ਔਖੀ ਹੁੰਦੀ ਹੈ, ਹਨਾ।
ਬਿਲਕੁਲ। ਹੂੰ।
ਤੇ ਮੈਨੂੰ ਲੱਗਦਾ ਕਿ ਮੈਂ ਜਿੰਨਾ ਕੁ ਕਰ ਸਕਦਾ, ਜਿੰਨੀ ਕੁ ਜ਼ਿੰਦਗੀ ਦਾ ਕੋਈ ਪਤਾ ਨਹੀਂ ਕਿ ਤੁਸੀਂ ਸਵੇਰ ਨੂੰ ਤੁਹਾਨੂੰ ਸਾਹ ਆਵੇ ਜਾਂ ਨਾ ਆਵੇ, ਪਰ ਜਿਹੜਾ ਤੁਹਾਡੇ ਮਰਨ ਤੋਂ ਪਹਿਲਾਂ ਹੋ ਜੇ ਉਹ ਚੰਗੇ ਚੰਗਾ, ਤੁਹਾਡੇ ਸੌਣ ਤੋਂ ਪਹਿਲਾਂ ਹੋ ਜੇ ਉਹ ਚੰਗੇ ਚੰਗਾ।
ਹੂੰ। ਬਿਲਕੁਲ।
ਮੈਨੂੰ ਖੁਸ਼ੀ ਇਸ ਗੱਲ ਦੀ ਹੁੰਦੀ ਆ ਕਿ ਬੇਸ਼ੱਕ ਮੈਨੂੰ ਪੱਤਰਕਾਰੀ ਦੇ ਖੇਤਰ ਦੇ ਵਿੱਚ ਚੌਵੀ ਸਾਲ ਹੋ ਗਏ, ਪਰ ਇੱਕ ਮੀਡੀਆ ਸੰਪਾਦਕ ਦੇ ਤੌਰ ਤੇ ਮੈਨੂੰ ਲਗਭਗ ਹਿੰਮਤਪੁਰਾ ਡੋਟ ਕਾਮ ਤੋਂ ਬਾਅਦ ਹੁਣ Punj Darya ਯੂਕੇ, ਜਿਹੜਾ ਯੂਕੇ ਦੀ ਧਰਤੀ ਤੇ ਪਹਿਲਾ ਪੰਜਾਬੀ ਈ ਪੇਪਰ ਆ ਹੁਣ ਤੱਕ ਦਾ, ਉਹਦੇ ਨਾਲ ਜੁੜ ਕੇ ਕਿ ਬਹੁਤ ਸਾਰੇ ਨਵੇਂ ਮੁੰਡੇ ਕੁੜੀਆਂ ਜਦੋਂ ਆਪਣੀਆਂ ਲਿਖਤਾਂ ਭੇਜਦੇ ਆ ਤਾਂ ਹੈਰਾਨੀ ਵੀ ਹੁੰਦੀ ਆ, ਖੁਸ਼ੀ ਵੀ ਹੁੰਦੀ ਆ ਕਿ ਉਹ ਕਿੰਨਾ ਸੋਹਣਾ ਲਿਖਦੇ ਆ।
ਜੀ। ਹੂੰ। ਜੀ ਬਿਲਕੁਲ ਜੀ। ਹੂੰ। ਜੀ।
ਤੇ ਦੁੱਖ ਇਸ ਗੱਲ ਦਾ ਹੁੰਦਾ ਕਿ ਬਹੁਤ ਸਾਰੇ ਸਥਾਪਿਤ ਜਿਹੜੇ ਲੇਖਕ ਆ ਉਹਨਾਂ ਦੀਆਂ ਜਦੋਂ ਰਚਨਾਵਾਂ ਆਉਂਦੀਆਂ ਉਹਦੇ ਵਿੱਚ ਅਥਾਹ ਗਲਤੀਆਂ ਹੁੰਦੀਆਂ ਕਈ ਵਾਰ, ਦੁੱਖ ਉਦੋਂ ਹੁੰਦਾ।
ਹੂੰ। ਹੂੰ। ਜੀ।
ਕਿਉਂਕਿ ਮੈਂ ਖੁਦ ਮੇਰਾ ਮੰਨਣਾ ਇਹ ਆ ਕਿ ਮੇਰਾ ਐਲਾਨ ਇਹ ਕਿ ਜੇ ਮੈਂ ਕਿਤੇ ਗਲਤ ਬੋਲਦਾ ਹੋਵਾਂ ਤਾਂ ਮੇਰੀ ਗਲਤੀ ਮੇਰੀ ਝੋਲੀ ਪਾਓ, ਪਰ ਜੇ ਮੈਨੂੰ ਲੱਗੇ ਕਿ ਮੇਰੇ ਮੂਹਰੇ ਬੈਠਾ ਚਾਹੇ ਮੈਥੋਂ ਵੱਡਾ ਹੋਵੇ ਉਹ ਗਲਤ ਲਿਖ ਰਿਹਾ ਤੇ ਮੈਂ ਮੈਥੋਂ ਰਿਹਾ ਨਹੀਂ ਜਾਂਦਾ, ਮੈਂ ਕਹਿ ਦਿੰਦਾ ਹੁੰਦਾ।
ਹੂੰ। ਜੀ। ਹੂੰ। ਹੂੰ।
ਕਿਉਂਕਿ ਮੈਂ ਜੇ ਯੂਕੇ ਦੀ ਧਰਤੀ ਤੇ ਆ ਤੇ ਸਾਡਾ ਫਰਜ਼ ਬਣਦਾ ਕਿ ਜੇ ਅੱਜ ਇੱਥੇ ਪੰਜਾਬੀ ਜਿਹੜੀ ਉਹ ਅੰਗਰੇਜ਼ੀ ਤੋਂ ਬਾਅਦ, ਪੋਲਿਸ਼ ਤੋਂ ਬਾਅਦ, ਰੋਮਾਨੀਅਨ ਤੋਂ ਬਾਅਦ ਸਭ ਤੋਂ ਵੱਧ ਬੋਲੀ ਜਾਣ ਵਾਲੀ ਭਾਸ਼ਾ ਗੀ, ਜਿਹੜੀ ਕੁੱਲ ਆਬਾਦੀ ਦਾ ਜ਼ੀਰੋ ਦਸ਼ਮਲਵ ਪੰਜ ਫੀਸਦੀ ਬਣਦਾ।
ਹੂੰ। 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 ਜੀ। ਜੀ।
ਤੇ ਜੇ ਅਸੀਂ ਇਸ ਧਰਤੀ ਤੇ ਰਹਿੰਦਿਆਂ ਹੋਇਆਂ ਪੰਜਾਬੀ ਜਾਂ ਆਪਣੀ ਮਾਂ ਬੋਲੀ ਪ੍ਰਤੀ ਅਜੇ ਵੀ ਸੁਹਿਰਦ ਨਹੀਂ ਹੋਵਾਂਗੇ ਤਾਂ ਫਿਰ ਹੋਣਾ ਕਦੋਂ ਆ?
ਹੂੰ। ਬਿਲਕੁਲ।
ਠੀਕ ਆ। ਸਾਰਿਆਂ ਤੋਂ ਵੱਡੀ ਗੱਲ ਇਹ ਹੈ ਕਿ ਅਸੀਂ ਰੋਣਾ ਰੋਂਦੇ ਆ ਕਿ ਹਾਏ ਪੰਜਾਬੀ ਮਰ ਗਈ, ਹਾਏ ਪੰਜਾਬੀ ਮਰ ਜੂ।
ਹੂੰ।
ਮੇਰਾ ਮੰਨਣਾ ਇਹ ਆ ਕਿ ਪੰਜਾਬੀ ਉਸ ਦਿਨ ਮਰੀ ਮੰਨੀ ਜਾਊ ਜਿੱਦੇ ਤੁਹਾਡੇ ਘਰ ਚੋਂ ਮਰ ਗਈ।
ਬਿਲਕੁਲ।
ਕਿਉਂਕਿ ਤੁਸੀਂ ਦੂਜੇ ਨੂੰ ਇਹ ਕਹੋ, ਦੂਜੇ ਦੇ ਘਰੇ ਝਾਕ ਕੇ ਕਹੋ ਕਿ ਫਲਾਨਿਆਂ ਦੇ ਬੱਚੇ ਪੰਜਾਬੀ ਨਹੀਂ ਪੜ੍ਹਦੇ, ਪਰ ਪਹਿਲਾਂ ਸਾਨੂੰ ਇਹ ਦੇਖਣ ਦੀ ਲੋੜ ਹੈ ਕਿ ਸਾਡੇ ਆਪਣੇ ਬੱਚੇ ਪੜ੍ਹਦੇ ਆ, ਜਾਂ ਅਸੀਂ ਆਪਣੇ ਬੱਚਿਆਂ ਲਈ ਕੀ ਕੀਤਾ, ਜਾਂ ਅਸੀਂ ਆਪਣੇ ਬੱਚਿਆਂ ਨੂੰ ਪੰਜਾਬੀ ਦੇ ਲੜ ਲਾਇਆ।
ਹੂੰ। ਹੂੰ। ਹੂੰ।
ਸਾਰਿਆਂ ਤੋਂ ਵੱਡੀ ਜ਼ਿੰਮੇਵਾਰੀ ਇਹ ਬਣਦੀ ਹੈ।
ਹੂੰ।
ਤੇ ਮੈਂ ਅੱਜ ਦੀ ਗੱਲਬਾਤ ਦੇ ਜ਼ਰੀਏ ਇਹ ਇਕੱਲੇ ਯੂਕੇ ਵਾਲਿਆਂ ਨੂੰ ਹੀ ਨਹੀਂ, ਮੈਂ ਪੰਜਾਬ ਵਾਲਿਆਂ ਨੂੰ ਵੀ ਕਹੂੰਗਾ, ਮੈਂ ਤੁਹਾਨੂੰ ਵੀ ਕਹੂੰਗਾ, ਤੁਹਾਡੇ ਵੀ ਬੱਚੇ ਹੋਣੇ ਆ।
ਜੀ। ਹੂੰ। ਜੀ। ਜੀ।
ਤੇ ਜਦੋਂ ਵੀ ਯਾਨੀ ਕਿ ਪਾਪਾ ਕਹਿਣ ਵਾਲੇ, ਡੈਡੀ ਕਹਿਣ ਵਾਲੇ ਆਏ, ਤੇ ਮੈਂ ਉਮੀਦ ਕਰੂੰਗਾ ਕਿ ਅਸੀਂ ਆਪਣੇ ਬੱਚਿਆਂ ਨੂੰ ਪੰਜਾਬੀ ਦੇ ਲੜ ਲਾਈਏ ਜਿੰਨਾ ਕੁ ਹੋ ਸਕਦਾ।
ਹੂੰ। ਹੂੰ। ਬਿਲਕੁਲ। ਮਨਦੀਪ ਜੀ, ਉਹ ਕਹਿੰਦੇ ਨੇ ਕਿ ਜੋ ਸਭ ਤੇ ਲਾਗੂ ਹੋ ਜਾਵੇ ਗੱਲ ਉਹੀ ਹੁੰਦੀ, ਠੀਕ ਹੈ ਨਾ? ਤੇ ਮਨਦੀਪ ਜੀ ਦੀ ਦਰਸ਼ਕੋ ਗੱਲ ਵਾਕਈ ਸਹੀ ਹੈ। ਦੇਖੋ, ਪਹਿਲਾਂ ਉਹ ਆਪਣੇ ਤੇ ਲਾਗੂ ਕਰਦੇ ਨੇ, ਫਿਰ ਚਾਹੇ ਛੋਟਾ ਚਾਹੇ ਵੱਡਾ, ਤੇ ਕਟਾਸ ਕਰਨੋਂ ਵੀ ਪਿੱਛੇ ਨਹੀਂ ਰਹਿੰਦੇ। ਤੇ ਮਨਦੀਪ ਜੀ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ, ਸੋ ਬਹੁਤ ਬਹੁਤ ਸ਼ੁਕਰੀਆ ਜੀ।
ਬਹੁਤ ਬਹੁਤ ਮਿਹਰਬਾਨੀ ਜਗਵੀਰ, ਬਹੁਤ ਬਹੁਤ, ਤੇ Jvs times ਲਈ ਸ਼ੁਭ ਕਾਮਨਾਵਾਂ।
ਬਹੁਤ ਬਹੁਤ ਧੰਨਵਾਦ ਜੀ। ਦਰਸ਼ਕੋ, ਇਹ ਸਨ ਮਨਦੀਪ ਖੁਰਮੀ, Punj Darya UK ਦੇ ਮੁੱਖ ਸੰਪਾਦਕ। ਅੱਜ ਦੀ ਜਿਹੜੀ ਚਰਚਾ ਤੁਹਾਨੂੰ ਕਿਸ ਤਰ੍ਹਾਂ ਲੱਗੀ? ਜੇਕਰ ਚਰਚਾ ਵਧੀਆ ਲੱਗੀ ਆ ਤਾਂ ਤੁਸੀਂ ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਸਾਂਝੇ ਕਰ ਸਕਦੇ ਹੋ ਤੇ ਜਲਦ ਹੀ ਨਵੇਂ-ਨਵੇਂ ਐਪੀਸੋਡ ਲੈ ਕੇ ਤੁਹਾਡੇ ਰੂਬਰੂ ਹੁੰਦੇ ਰਵਾਂਗੇ। ਇਜਾਜ਼ਤ ਦਿਓ, ਧੰਨਵਾਦ।